ਦਸ ਮਹੀਨੇ ਪਹਿਲਾਂ ਮਲੇਰਕੋਟਲਾ ਦੇ ਵਿੱਚ ਕਤਲ ਕੀਤੇ ਗਏ ਗਿਆਰਾਂ ਸਾਲਾਂ ਦੇ ਬੱਚੇ ਵਿਧੂ ਜੈਨ ਦੇ ਪਰਿਵਾਰ ਵਾਲੇ ਹਾਈਕੋਰਟ ਪਹੁੰਚੇ ਨੇ, ਮਾਮਲੇ ਦੀ ਸੀਬੀਆਈ ਜਾਂਚ ਦੀ ਮੰਗ ਕਰ ਰਹੇ ਨੇ। ਉਧਰ ਅੱਜ ਹੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਵੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੂੰ ਆਖਿਆ ਕਿ ਸੀਬੀਆਈ ਜਾਂਚ ਕਰਵਾਉਣ ਦੇ ਲਈ ਦਖਲ ਦਿੱਤਾ ਜਾਏ ਇਸ ਮਾਮਲੇ ਦੇ ਵਿੱਚ। ਪਰਿਵਾਰ ਲਗਾਤਾਰ ਮੰਗ ਕਰ ਰਿਹਾ ਕਿ ਮਾਮਲੇ ਦੀ ਸੀਬੀਆਈ ਜਾਂਚ ਹੋਵੇ, ਪਰ ਅਜਿਹਾ ਨਹੀਂ ਹੋਇਆ। ਇਸ ਮਾਮਲੇ ਦੀ ਜਾਂਚ ਦੇ ਲਈ ਐਸਆਈਟੀ ਜ਼ਰੂਰ ਬਿਠਾਈ ਗਈ ਸੀ, ਪਰ ਪਰਿਵਾਰ ਐਸਆਈਟੀ ਦੀ ਜਾਂਚ ਤੋਂ ਨਾਖੁਸ਼ ਸੀ। ਪਰਿਵਾਰ ਲਗਾਤਾਰ ਮੰਗ ਕਰ ਰਿਹਾ ਸੀ ਕਿ ਮਾਮਲੇ ਦੀ ਸੀਬੀਆਈ ਜਾਂਚ ਕਰਵਾਈ ਜਾਏ ਤੇ ਅੱਜ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੂੰ ਅਪੀਲ ਕੀਤੀ ਹੈ ਕਿ ਇਸ ਮਾਮਲੇ ਦੇ ਵਿੱਚ ਦਖਲ ਦਿੱਤਾ ਜਾਏ। ਉਹਨਾਂ ਕਿਹਾ ਕਿ ਮਾਮਲੇ ਦੇ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਣਾ ਚਾਹੀਦਾ ਹੈ ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ। ਹਾਲੇ ਤੱਕ ਇਸ ਮਾਮਲੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ ਹੈ। ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਤੀਹ ਸਤੰਬਰ ਦੋ ਹਜ਼ਾਰ ਤੇਰਾਂ ਦਾ ਇਹ ਮਾਮਲਾ ਹੈ ਜਦੋਂ ਮਲੇਰਕੋਟਲਾ ਦੇ ਵਿੱਚ ਵਿਧੂ ਜੈਨ ਨੂੰ ਕਤਲ ਕਰ ਦਿੱਤਾ ਗਿਆ ਸੀ। ਸਵਾਲ ਇਹ ਖੜਾ ਹੁੰਦਾ ਹੈ ਕਿ ਜਦੋਂ ਹੁਣ ਪਰਿਵਾਰ ਖੁਦ ਹਾਈਕੋਰਟ ਦੇ ਵਿੱਚ ਪਹੁੰਚ ਗਿਆ ਆਪਣੀ ਸੀਬੀਆਈ ਜਾਂਚ ਦੀ ਮੰਗ ਨੂੰ ਲੈ ਕੇ, ਹੁਣ ਯਾਦ ਆਈ ਹੈ ਸੂਬਾ ਸਰਕਾਰ ਨੂੰ ਇਸ ਮਾਮਲੇ ਦੀ ਸੀਬੀਆਈ ਜਾਂਚ ਕਰਵਾਉਣ ਦੇ ਲਈ। ਅਸੀਂ ਵਿਧੂ ਜੈਨ ਦੇ ਪਰਿਵਾਰਕ ਮੈਂਬਰ ਪ੍ਰੇਮ ਜੈਨ ਦੇ ਨਾਲ ਗੱਲਬਾਤ ਕਰਦੇ ਹਾਂ। ਪ੍ਰੇਮ ਜੀ, ਤੁਸੀਂ ਹਾਈਕੋਰਟ ਦੇ ਵਿੱਚ Petition ਪਾਈ ਹੈ, ਪਰ ਸਰਕਾਰ ਦੀ ਕਾਰਗੁਜ਼ਾਰੀ ਤੋਂ ਕਿੰਨੇ ਕੁ ਸੰਤੁਸ਼ਟ ਹੋ? ਦਸ ਮਹੀਨੇ ਹੋ ਗਏ ਨੇ, ਅੱਜ ਜਦੋਂ ਤੁਸੀਂ ਹਾਈਕੋਰਟ ਵਿੱਚ ਖੁਦ ਪਹੁੰਚ ਗਏ, ਉਸ ਤੋਂ ਬਾਅਦ ਬਾਦਲ ਸਾਹਿਬ ਨੇ ਗੱਲ ਕੀਤੀ ਹੈ ਸੀਬੀਆਈ ਜਾਂਚ ਦੀ।
ਨੌ ਮਹੀਨੇ ਹੋ ਗਏ ਜੀ, ਅੱਜ ਨੌ ਮਹੀਨੇ ਤਿੰਨ ਦਿਨ ਹੋ ਗਏ। ਪਹਿਲਾਂ ਸਾਡੇ ਬਾਦਲ ਸਾਹਿਬ ਸਾਡੇ ਘਰ ਆਏ ਸੀ ਬੱਚੇ ਦੀ ਮੌਤ ਤੋਂ ਦਸ ਦਿਨ, ਅੱਠ ਦਿਨ ਬਾਅਦ, ਨੌ ਦਿਨ ਬਾਅਦ। ਉਹ ਕਹਿੰਦੇ ਸੀਗੇ ਵੀ ਤੁਹਾਡਾ ਕੇਸ ਜੇ ਹਫ਼ਤੇ 'ਚ ਨਾ ਨਿਕਲਿਆ ਅਸੀਂ ਸੀਬੀਆਈ ਨੂੰ ਦੇ ਦੇਵਾਂਗੇ। ਅਸੀਂ ਬਥੇਰੇ ਧੱਕੇ ਖਾਦੇ ਜੀ ਪੁਲਿਸ ਪ੍ਰਸ਼ਾਸਨ ਦੇ, ਸਾਨੂੰ ਕਿਤੇ ਇਨਸਾਫ ਨਹੀਂ ਮਿਲਿਆ ਜੀ।
ਜੀ ਜੀ
ਹੁਣ ਅਸੀਂ ਥੱਕ ਹਾਰ ਕੇ ਜੀ ਅੱਜ ਚੰਡੀਗੜ੍ਹ ਰਿਟ ਪਾਈ ਹੈ। ਸ਼ਾਇਦ ਸਰਕਾਰ ਨੂੰ ਇਸ ਗੱਲ ਦਾ ਭਣਕ ਲੱਗ ਗਈ, ਉਹਨਾਂ ਨੇ ਬਾਦਲ ਸਾਹਿਬ ਦਾ ਪਤਾ ਨਹੀਂ, ਸਾਨੂੰ ਤਾਂ ਪਤਾ ਨਹੀਂ ਜੀ, ਅਸੀਂ ਤਾਂ ਚੰਡੀਗੜ੍ਹ ਆਏ ਹੋਏ ਹਾਂ ਜੀ, ਸਾਨੂੰ ਤਾਂ ਪਤਾ ਨਹੀਂ ਕੇਸ ਦਿੱਤਾ ਸੀਬੀਆਈ ਨੂੰ ਨਹੀਂ ਦਿੱਤਾ।
ਜੀ
ਸਾਡੇ ਨਾਲ ਪਹਿਲਾਂ ਬਹੁਤ ਬੜੀ ਚੀਟਿੰਗ ਹੋਈ ਹੈ ਜੀ। ਘਰ ਸਾਡਾ ਉਜੜ ਗਿਆ ਜੀ, ਘਰੋਂ ਅਸੀਂ ਬੇਘਰ ਹੋ ਗਏ ਜੀ। ਤੁਹਾਡੇ ਸਾਹਮਣੇ ਹੈ ਜੀ। ਇਹ ਤਾਂ ਜੇ ਮੀਡੀਆ ਨਾ ਹੁੰਦਾ ਸਾਨੂੰ ਇਨਸਾਫ ਦੀ ਉਮੀਦ ਹੀ ਨਹੀਂ ਸੀਗੀ ਜੀ। ਇਹ ਤਾਂ ਮੀਡੀਆ ਨੇ ਸਾਡਾ ਮਸਲਾ ਚੱਕਿਆ ਜੀ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਸਾਨੂੰ ਬਹੁਤ ਸਾਥ ਰਿਹਾ ਜੀ। ਹਾਂਜੀ
ਪ੍ਰੇਮ ਜੀ, ਤੁਸੀਂ ਮਲੇਰਕੋਟਲਾ ਛੱਡ ਕੇ ਲੁਧਿਆਣੇ ਰਹਿਣ ਲੱਗੇ, ਹੁਣ ਵੀ ਕਿਸੇ ਤਰ੍ਹਾਂ ਦਾ ਧਮਕੀਆਂ ਜਾਂ ਖਤਰਾ ਤੁਹਾਡੇ ਪਰਿਵਾਰ ਨੂੰ?
ਹਾਂਜੀ, ਡਰਦੇ ਆ ਜੀ। ਇੱਕ ਬੱਚਾ ਛੋਟਾ ਰਹਿ ਗਿਆ ਮੇਰਾ ਭਤੀਜਾ ਜੀ, ਉਹ ਵੀ ਮੇਰਾ ਭਤੀਜਾ ਸੀਗਾ ਜੀ, ਉਹ ਲੁਧਿਆਣੇ ਮੇਰਾ ਭਾਈ ਚਲਾ ਗਿਆ ਜੀ। ਉੱਥੇ ਕੋਈ ਕੰਮ ਨਹੀਂ ਕਾਰ ਨਹੀਂ ਜੀ। ਹੁਣ ਕੀ ਕਰੇ ਜੀ ਬੰਦਾ? ਅਗਲਾ ਕਹਿੰਦਾ ਆਪਣੇ ਬੱਚੇ ਰੋਟੀ ਦਾ ਮੰਗ ਕੇ ਵੀ ਕਿਤੋਂ ਖਾ ਲਾਂਗੇ ਜੀ, ਬੱਚੇ ਤਾਂ ਆਪਣੇ ਸੇਫ ਚਾਹੀਦੇ ਆ ਜੀ। ਬੱਚੇ ਹੀ ਨਹੀਂ ਸੇਫ ਜਦ। ਦੱਸੋ, ਬੱਚਾ ਸਕੂਲ ਜਾ ਰਿਹਾ, ਸਕੂਲ ਛੋਟੇ ਭਾਈ ਦੀ ਰੋਟੀ ਦੇਣ ਜਾ ਰਿਹਾ, ਚੱਕ ਕੇ ਫੂਕਦਾ, ਉੱਪਰੋਂ ਇਨਸਾਫ ਨਹੀਂ ਜੀ ਸਾਨੂੰ।